ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਅੱਜ ਆਪਾਂ ਤੁਹਾਨੂੰ ਸਭ ਨੂੰ ਜਾਣੂ ਕਰਵਾਵਾਂਗੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਨੂੰ ਜਾਰੀ ਕੀਤੇ ਗਏ 52 ਹੁਕਮਾਂ ਬਾਰੇ। ਗੁਰੂ ਜੀ ਦੁਆਰਾ ਜਾਰੀ ਕੀਤਾ ਗਿਆ ਪਹਿਲਾ ਹੁਕਮ ਸੀ ਕਿਰਤ ਧਰਮ ਦੀ ਕਰਨੀ। ਦਸਾਂ ਨੌਹਾਂ ਦੀ ਕਿਰਤ ਕਰਨੀ ਹੈ, ਆਪਣੇ ਹੱਥਾਂ ਦੀ ਕੀਤੀ ਹੋਈ ਕਮਾਈ ਖਾਣੀ ਹੈ, ਕਿਸੇ ਦਾ ਹੱਕ ਨਹੀਂ ਖੋਹਣਾ, ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਨਾਲ ਧੱਕਾ ਨਹੀਂ ਕਰਨਾ, ਮਿਹਨਤ ਦੀ ਕਮਾਈ ਕਰਨੀ ਹੈ ਤੇ ਖਾਣੀ ਹੈ। ਦੂਸਰਾ ਹੁਕਮ ਦਸਵੰਧ ਦੇਣਾ। ਆਪਣੀ ਕਮਾਈ ਦੇ ਵਿੱਚੋਂ 10% ਡੋਨੇਟ ਕਰਨਾ, ਮਤਲਬ ਕਿ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਦਾਨ ਕਰਨਾ, ਦਸਵੰਧ ਕੱਢਣਾ। ਹੁਕਮ ਤੀਸਰਾ, ਗੁਰਬਾਣੀ ਕੰਠ ਕਰਨੀ। ਤੇ ਗੁਰਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਣਾ। ਚੌਥਾ ਹੁਕਮ, ਅੰਮ੍ਰਿਤ ਵੇਲੇ ਜਾਗਣਾ, ਮਤਲਬ ਸਵੇਰ ਦੇ ਪਹਿਰ ਜਾਗਣਾ, ਗੁਰਬਾਣੀ ਕੰਠ ਕਰਨੀ, ਨਾਮ ਜਪਣਾ, ਸਾਧ ਸੰਗਤ ਕਰਨੀ, ਗੁਰਦੁਆਰੇ ਜਾਣਾ। ਹੁਕਮ ਪੰਜਵਾਂ, ਪਿਆਰ ਨਾਲ ਗੁਰਸਿੱਖਾਂ ਦੀ ਸੇਵਾ ਕਰਨੀ। ਇੱਥੇ ਇਸ ਦਾ ਮਤਲਬ ਹੈ ਸਭ ਨਾਲ ਪਿਆਰ ਨਾਲ ਰਹਿਣਾ, ਸੇਵਾ ਕਰਨੀ, ਆਗਿਆ ਕਰਨੀ ਸਭ ਦੀ। ਹੁਕਮ ਛੇਵਾਂ, ਗੁਰਸਿੱਖਾਂ ਪਾਸੋਂ ਗੁਰਬਾਣੀ ਦੇ ਅਰਥ ਸਮਝਣੇ। ਗੁਰੂ ਦੇ ਪਿਆਰਿਆਂ ਪਾਸੋਂ ਗੁਰਬਾਣੀ ਦੀ ਵਿਆਖਿਆ ਨੂੰ ਸਮਝਣਾ, ਗੁਰਬਾਣੀ ਦੇ ਅਰਥਾਂ ਨੂੰ ਸਮਝਣਾ। ਹੁਕਮ ਸੱਤਵਾਂ, ਪੰਜ ਕਕਾਰਾਂ ਦੀ ਰਹਿਤ ਦ੍ਰਿੜ ਕਰਨੀ। ਗੁਰੂ ਪਾਸੋਂ ਬਖਸ਼ੇ ਹੋਏ ਪੰਜ ਕਕਾਰ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ, ਇਹਨਾਂ ਦੀ ਮਰਿਆਦਾ ਨੂੰ ਭੰਗ ਨਹੀਂ ਕਰਨਾ। ਹਮੇਸ਼ਾ ਹੀ ਪੰਜ ਕਕਾਰਾਂ ਨੂੰ ਧਾਰਨ ਕਰਕੇ ਰੱਖਣਾ ਹੈ, ਕੇਸਾਂ ਦੀ ਸੰਭਾਲ ਕਰਨੀ ਹੈ।
ਹੁਕਮ ਅੱਠਵਾਂ, ਸ਼ਬਦ ਦਾ ਅਭਿਆਸ ਕਰਨਾ ਹੈ। ਗੁਰਬਾਣੀ ਦੇ ਸ਼ਬਦਾਂ ਨੂੰ ਬਾਰ-ਬਾਰ ਪੜ੍ਹਨਾ ਹੈ। ਹੁਕਮ ਨੌਵਾਂ, ਧਿਆਨ ਸਤ ਸਰੂਪ ਸਤਿਗੁਰ ਦਾ ਕਰਨਾ। ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਅੰਤਰ ਧਿਆਨ ਹੋ ਕੇ ਸੱਚੇ ਸਤਿਗੁਰੂ ਦਾ ਨਾਮ ਜਪਣਾ ਹੈ। ਹੁਕਮ ਦਸਵਾਂ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੰਨਣਾ ਹੈ। ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਣਾ ਹੈ ਅਤੇ ਹਮੇਸ਼ਾ ਉਹਨਾਂ ਦੇ ਅੱਗੇ ਹੀ ਨਤਮਸਤਕ ਹੋਣਾ ਹੈ। ਹੁਕਮ 11ਵਾਂ, ਸਭ ਕਾਰਜਾਂ ਦੇ ਆਰੰਭ ਵੇਲੇ ਅਰਦਾਸ ਕਰਨੀ ਹੈ। ਜਦੋਂ ਵੀ ਆਪਾਂ ਕੋਈ ਕੰਮ ਸ਼ੁਰੂ ਕਰਨਾ ਹੈ, ਹਮੇਸ਼ਾ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਅਰਦਾਸ ਕਰਨੀ ਹੈ, ਬੇਨਤੀ ਅਰਜ਼ੋਈ ਕਰਨੀ ਹੈ, ਫਿਰ ਹੀ ਆਪਣੇ ਸਾਰੇ ਕਾਰਜ ਸ਼ੁਰੂ ਕਰਨੇ ਹਨ। ਹੁਕਮ 12ਵਾਂ, ਜੰਮਣ, ਮਰਨ, ਵਿਆਹ ਸਮੇਂ ਜਪਜੀ ਸਾਹਿਬ ਦਾ ਪਾਠ ਕਰਕੇ, ਕੜਾਹ ਪ੍ਰਸ਼ਾਦ ਤਿਆਰ ਕਰਕੇ, ਆਨੰਦ ਸਾਹਿਬ ਦਾ ਪਾਠ ਅਰਦਾਸ ਕਰਕੇ, ਪੰਜਾਂ ਪਿਆਰਿਆਂ ਅਤੇ ਹਜ਼ੂਰੀ ਗ੍ਰੰਥੀ ਸਿੰਘਾਂ ਦਾ ਵਰਤਾਰਾ ਵਰਤ ਕੇ ਸੰਗਤਾਂ ਨੂੰ ਵਰਤਾ ਦੇਣਾ ਹੈ। ਹਮੇਸ਼ਾ ਹੀ ਇਹਨਾਂ ਸਾਰੀਆਂ ਰਸਮਾਂ ਦੇ ਵਿੱਚ ਗੁਰੂ ਦੀ ਗੁਰਬਾਣੀ ਪੜ੍ਹਨੀ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ, ਪੰਜਾਂ ਪਿਆਰਿਆਂ ਦੇ ਵਿੱਚ ਸਭ ਨੂੰ ਦੇਗ ਵਰਤਾਉਣੀ ਤੇ ਅਰਦਾਸ ਅਰਜ਼ੋਈ ਕਰਨੀ। ਹੁਕਮ 13ਵਾਂ, ਜਦ ਤੱਕ ਕੜਾਹ ਪ੍ਰਸ਼ਾਦ ਵਰਤਦਾ ਰਹੇ, ਸਾਰੀ ਸੰਗਤ ਅਡੋਲ ਬੈਠੀ ਰਹੇ। ਜਦੋਂ ਤੱਕ ਸਾਰੀ ਸੰਗਤ ਨੂੰ ਕੜਾਹ ਪ੍ਰਸ਼ਾਦ ਵਰਤਦਾ ਰਹੇ, ਉੱਥੋਂ ਕਿਸੇ ਨੇ ਵੀ ਉੱਠ ਕੇ ਨਹੀਂ ਜਾਣਾ। ਹੁਕਮ 14ਵਾਂ, ਵਿਆਹ ਆਨੰਦ ਬਿਨਾਂ ਗ੍ਰਹਿਸਤ ਨਹੀਂ ਕਰਨਾ। ਆਪਣੇ ਗੁਰੂ ਜੀ ਦੀ ਮਰਿਆਦਾ ਅਨੁਸਾਰ ਬਿਨਾਂ ਆਨੰਦ ਕਾਰਜ ਤੋਂ ਵਿਆਹੁਤਾ ਜ਼ਿੰਦਗੀ ਸ਼ੁਰੂ ਨਹੀਂ ਕਰਨੀ। ਹੁਕਮ 15ਵਾਂ, ਪਰ ਇਸਤਰੀ ਮਾਂ, ਭੈਣ, ਧੀ ਕਰ ਜਾਣਨੀ। ਹਮੇਸ਼ਾ ਹੀ ਪਰਾਈ ਔਰਤ ਨੂੰ ਮਾਂ, ਭੈਣ ਜਾਂ ਧੀ ਸਮਝ ਕੇ ਜਾਣਨਾ ਹੈ।
ਇਸ ਤੋਂ ਅਗਲੇ ਹੁਕਮਾਂ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।